ਬਕਵਾਸ ਕਰਨਾ। ਮਾਰ ਮੈਨੂੰ, ਮਾਰ। ਯਾਰ, 500 ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਤਕਲੀਫ ਮੈਨੂੰ। ਲੱਗਾ ਭੈਣ ਚੋ ਬਕਵਾਸ ਕਰਨਾ ਇੱਥੇ। ਤੂੰ ਭੈਣ ਕੁੱਤੇ ਆ ਕਿਹੜੀ ਤੂੰ ਆਈ।
ਆ ਟਰਾਲੀ ਡੀਐਸਪੀ ਆਪ ਲੈ ਕੇ ਆਇਆ, ਜੇ ਨਹੀਂ ਲੈ ਕੇ ਆਇਆ ਦੱਸ ਦਿਓ, video ਆ ਪ੍ਰੈਸ ਨੇ ਵੀ ਬਣਾਈ ਹੈ। ਸਾਡੇ ਬੰਦੇ ਦੇ ਯਾਰ ਗੋਲੀਆਂ ਵੱਜੀਆਂ ਨੇ, ਇਹ ਕੋਈ ਗੱਲ ਥੋੜੀ ਹੈ। ਅਸੀਂ ਇੱਥੇ ਗੋਲੀਆਂ ਖਾਣ ਆਏ ਸੀਗੇ।
ਕਰੋ ਮਾੜਾ ਨੇੜੇ ਕੁਛ।
ਪੀਲਾ ਬਾਈ ਥੋੜਾ ਜਿਹਾ
ਪਰ ਐਨੂੰ ਹੋ ਜਾਣਾ।
ਆ ਗੁਰਵਿੰਦਰ ਸਿੰਘ ਗੈਰੀ ਮੁੰਡਾ ਸੂਦਾਂ ਤੋਂ, ਇਹਦੇ ਤੇ ਦੋ ਗੋਲੀਆਂ ਲੱਗੀਆਂ, ਇੱਕ ਪੱਟ ਤੇ ਇੱਕ ਗੁੱਟ ਤੇ।
ਪੰਚਾਇਤੀ ਚੋਣਾਂ ਨੂੰ ਲੈ ਕੇ ਹਿੰਸਾ ਭਾਰੂ ਹੋ ਗਈ ਹੈ। ਮੰਗਲਵਾਰ ਦਾ ਦਿਨ ਕਈ ਪਿੰਡਾਂ ਅਤੇ ਕਈ ਲੋਕਾਂ ਲਈ ਭਾਰੂ ਰਿਹਾ। ਮਾਲਵੇ ਤੋਂ ਲੈ ਕੇ ਮਾਝੇ ਤੱਕ ਇਹ ਹਿੰਸਾ ਦੇਖਣ ਨੂੰ ਮਿਲੀ। zira ਇਲਾਕੇ ਵਿੱਚ ਤਾਂ ਗੋਲੀ ਵੀ ਚੱਲ ਗਈ। ਸਾਬਕਾ ਵਿਧਾਇਕ ਕੁਲਵੀਰ ਸਿੰਘ zira ਸਮੇਤ ਕੁਝ ਹੋਰ ਲੋਕ ਗੋਲੀ ਚੱਲਣ ਕਰਕੇ ਜ਼ਖਮੀ ਹੋਏ ਨੇ। ਥਾਂ ਥਾਂ ਇਹਨਾਂ ਚੋਣਾਂ ਦੀ ਹਿੰਸਾ ਤੇ ਧੱਕੇ ਖਿਲਾਫ ਮੁਜ਼ਾਹਰੇ ਹੋ ਰਹੇ ਨੇ। ਇੱਕ ਹੋਰ ਥਾਂ ਉੱਤੇ ਬੀਡੀਪੀਓ ਅਤੇ ਚੋਣ ਲੜਨ ਦੇ ਚਾਹਵਾਨ ਆਗੂਆਂ ਵਿੱਚ ਬਹਿਸ ਅਤੇ ਗਾਲੀ ਗਲੋਚ ਤੱਕ ਗੱਲ ਪਹੁੰਚ ਗਈ। ਗੁਰਦਾਸਪੁਰ ਵਿੱਚ ਅਧਿਕਾਰੀਆਂ ਤੇ ਪੁਲਿਸ ਨਾਲ ਵਿਰੋਧੀ ਆਗੂਆਂ ਦੀ ਬਹਿਸਬਾਜ਼ੀ ਹੋਈ। ਲੋਕਤੰਤਰ ਦਾ ਇਹ ਰੰਗ ਕਿਸੇ ਨੇ ਕਿਆਸ ਨਹੀਂ ਕੀਤਾ ਹੋਣਾ। 2-2 ਕਰੋੜ ਦੀ ਬੋਲੀ ਰਾਹੀਂ ਐਤਕੀ ਸਰਪੰਚੀ ਹਾਸਲ ਕਰਨ ਦਾ ਰੰਗ ਵੀ ਦੇਖਣ ਨੂੰ ਮਿਲਿਆ। ਇਹ ਸੰਵਿਧਾਨ ਅਤੇ ਲੋਕਤੰਤਰ ਦੀਆਂ ਧੱਜੀਆਂ ਉਡਾਉਣ ਵਾਲਾ ਕੰਮ ਹੈ। ਚੋਣਾਂ ਵਿੱਚ ਧੱਕੇ, ਗੁੰਡਾਗਰਦੀ, ਪੱਖਪਾਤ ਅਤੇ ਗਾਲੀ ਗਲੋਚ ਦੇ ਨਾਲ ਨਾਲ ਇਹ ਬੋਲੀਆਂ ਲਾਉਣ ਦੀ ਜਾਂਚ ਹੋਣੀ ਚਾਹੀਦੀ ਹੈ। ਇਹ ਵਰਤਾਰਾ ਭਵਿੱਖ ਵਿੱਚ ਚੋਣਾਂ ਅਤੇ ਲੋਕਤੰਤਰ ਲਈ ਖਤਰੇ ਦੀ ਘੰਟੀ ਹੈ। ਇਸ video ਵਿੱਚ ਗੋਲੀਆਂ ਚੱਲਣ ਦੀ ਘਟਨਾ ਦੇ ਨਾਲ ਨਾਲ ਬੀਡੀਪੀਓ ਨਾਲ ਹੋਈ ਬਹਿਸ ਅਤੇ ਗਾਲੀ ਗਲੋਚ ਸਭ ਕੁਝ ਦੇਖਣ ਨੂੰ ਮਿਲੇਗਾ, ਪਰ ਕੁਝ ਥਾਂ ਉੱਤੇ ਕੱਢੀਆਂ ਜਾ ਰਹੀਆਂ ਗਾਲਾਂ ਲਈ ਅਗਾਊਂ ਮਾਫੀ ਚਾਹੁੰਦੇ ਹਾਂ। ਲੋਕਤੰਤਰ ਦੇ ਘਾਣ ਦੀਆਂ ਇਹ ਘਟਨਾਵਾਂ ਅਤੇ ਹੋ ਰਹੇ ਧੱਕੇ ਤੋਂ ਤੁਹਾਨੂੰ ਜਾਣੂ ਕਰਵਾਉਣ ਲਈ ਇਹ ਸਭ ਕੁਝ ਬਿਨਾਂ ਕੱਟ ਵੱਢ ਦੇ ਦਿਖਾ ਰਹੇ ਹਾਂ।
ਲੱਗਾ ਬਕਵਾਸ ਕਰਨ। ਮਾਰ ਮੈਨੂੰ, ਮਾਰ। ਯਾਰ, 500 ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਤਕਲੀਫ ਮੈਨੂੰ। ਲੱਗਾ ਭੈਣ ਚੋ ਬਕਵਾਸ ਕਰਨਾ ਇੱਥੇ। ਤੂੰ ਭੈਣ ਕੁੱਤੇ ਆ ਕਿਹੜੀ ਤੂੰ ਆਈ। ਤੂੰ ਬਹੁਤ ਮਰਦਾ ਮੈਂ ਕਰਦਾ ਤੂੰ ਤਾਂ। ਮੈਂ 4 ਦਿਨ ਹੋ ਗਏ ਫਾਇਦਾ ਕੰਮ ਅੱਜ ਸ਼ੁਰੂ ਹੋਇਆ ਕਿੰਨਾ 4 ਦਿਨ ਹੋ ਗਏ ਫਾਇਦਾ। ਲੱਗਾ ਬਕਵਾਸ ਕਰਨ। ਮਾਰ ਮੈਨੂੰ, ਮਾਰ। ਯਾਰ, 500 ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਤਕਲੀਫ ਮੈਨੂੰ। ਲੱਗਾ ਭੈਣ ਚੋ ਬਕਵਾਸ ਕਰਨਾ ਇੱਥੇ। ਤੂੰ ਭੈਣ ਕੁੱਤੇ ਆ ਕਿਹੜੀ ਤੂੰ ਆਈ।
ਆ ਟਰਾਲੀ ਡੀਐਸਪੀ ਆਪ ਲੈ ਕੇ ਆਇਆ, ਜੇ ਨਹੀਂ ਲੈ ਕੇ ਆਇਆ ਦੱਸ ਦਿਓ, video ਆ ਪ੍ਰੈਸ ਨੇ ਵੀ ਬਣਾਈ ਹੈ। ਸਾਡੇ ਬੰਦੇ ਤੇ ਯਾਰ ਗੋਲੀਆਂ ਵੱਜੀਆਂ ਨੇ, ਇਹ ਕੋਈ ਗੱਲ ਥੋੜੀ ਹੈ? ਅਸੀਂ ਇੱਥੇ ਗੋਲੀਆਂ ਖਾਣ ਆਏ ਸੀਗੇ? ਤੁਸੀਂ ਕਾਗਜ਼ ਭਰਾਓ ਇਹਨਾਂ ਵੱਡਿਆਂ ਭਲਵਾਨਾਂ ਨੂੰ, ਅਸੀਂ ਪਿੰਡਾਂ 'ਚ ਵੇਖ ਲਾਂਗੇ ਕਿੰਨੇ ਕੁ ਜੋਗੇ ਆ। ਐਮਪੀ ਦੀ election 'ਚ ਵੋਟਾਂ ਦਾ ਕਿਤੋਂ 10 ਪਈਆਂ, ਕਿਤੋਂ 20 ਪਈਆਂ।
ਇੱਕ ਵੀ ਪਈ ਆ ਜੀ ਪੀਏ।
ਫਿਰ ਸੁਣ ਲਓ, ਆਪਦੇ ਐਸਐਚਓ ਨੂੰ ਪੁੱਛੋ ਸਿਟੀ ਵਾਲੇ ਨੂੰ, ਉਹਨੇ ਮੇਰੇ ਤੋਂ ਮੈਕ ਤੇ ਸਰ ਤੋਂ ਕਹਾਇਆ ਕਿ ਕਿਸੇ ਮੇਰੇ ਬੰਦੇ ਨੇ ਬਾਈ ਕੋਈ ਹਥਿਆਰ ਨਹੀਂ ਨਾਲ ਲੈ ਕੇ ਜਾਣਾ। ਯਾਰ ਤੁਸੀਂ ਇੱਟਾਂ ਦੀਆਂ ਟਰਾਲੀਆਂ ਤੇ ਮੈਂ ਕਹੀ ਜਾਂਦਾ ਭਰੀਆਂ ਖੜੀਆਂ, ਅੱਗੋਂ ਮੰਨਦੇ ਹੀ ਨਹੀਂ ਪਏ। ਬਾਈ ਜੀ ਮੈਂ ਤਾਂ ਬੰਦੇ ਨਹੀਂ ਮਰਾਉਣੇਗੇ, ਮੈਂ election ਲੜਾਉਣੇ ਆ।
ਪੁਲਿਸ ਵੀ ਸਾਡੇ ਬੰਦੇ ਨੇ।
ਨਹੀਂ ਨਹੀਂ, ਸਵੇਰੇ
ਅਸੀਂ ਤਾਂ ਜਦ ਅਸੀਂ ਪਹੁੰਚੇ, ਅਸੀਂ ਤਾਂ ਤੁਹਾਡੇ ਤੇ ਉਹਨਾਂ ਦੇ ਵਿਚਾਲੇ
ਸਵੇਰੇ ਤੁਸੀਂ ਮੈਨੂੰ ਦੱਸੋ ਫਤਿਹ ਜੀ, ਸਵੇਰੇ ਐਮਐਲਏ ਦਾ ਮੁੰਡਾ ਪਾ ਰਿਹਾ ਹੈ ਭਗਵੰਤ ਮਾਨ ਦੀ ਫੋਟੋ ਲਾ ਕੇ ਕਿ ਅੱਜ ਨਿਬੜਾਂਗੇ। ਠੀਕ ਹੈ, ਮੈਂ ਫੇਰ ਡੀਜੀਪੀ ਨੂੰ ਉਹ ਭੇਜ ਰਿਹਾ 6:25 ਤੇ। ਮੈਂ ਕੱਲਾ ਕੱਲਾ ਸਕਰੀਨਸ਼ਾਟ ਮੇਰੇ ਕੋਲ ਆ। ਯਾਰ ਦੱਸਣ ਦੇ ਬਾਵਜੂਦ ਪੁਲਿਸ ਇਹ ਕੁਛ ਕਰਾਉਂਦੀ ਪਈ ਹੈ। ਸਾਡੇ ਕਾਗਜ਼ ਭਰਾਵੇ election ਕਮਿਸ਼ਨ, ਅਸੀਂ ਪਿੰਡਾਂ 'ਚ ਵੇਖਾਂਗੇ ਕੀ ਕੁਛ ਇਹ ਕਰਨੇ, ਕਿੰਨੇ ਕੁ ਜੋਗੇ ਆ।
ਉੱਤੇ ਲਿਖਿਆ ਹੋਇਆ ਤਗੜੇ ਹੋ ਜਾਓ, ਆ ਵੇਖੋ ਜੀ ਪੋਸਟ ਤੇ ਆਵੇ ਉਹਦੀ ਆਈਡੀ ਆਈਡੀ ਵੀ ਹੁੰਦੀ ਹੈ।
ਮੋੜਾਂਗੇ ਤੇ ਲੜਨ ਨੂੰ ਕੋਈ ਆਏ ਨਹੀਂ, ਪਹਿਲਾਂ
ਹਾਂਜੀ ਕਟਾਰੀਆ ਸਾਹਿਬ।
Screenshot.
Hello
sir, ਅਸੀਂ ਖੜੇ ਆ, ਭਾਜੀਆਂ ਮੋੜਨ ਵਾਲੇ ਨੂੰ ਬੁਲਾ ਲਈਏ।
ਹਾਂਜੀ, ਆਪ ਤੇ ਆਇਆ ਨਹੀਂ।
ਉਹਨੂੰ ਬੁਲਾ ਅਸੀਂ ਖੜੇ ਆ ਜੀ।
ਬਸ ਇਹ ਠੀਕ ਹੈ ਬਾਈ ਜੀ, ਗੋਲੀਆਂ ਕੋਈ ਗੱਲ ਨਹੀਂ।
ਆਪ ਘਰੇ ਬੈਠੇ ਪਿਓ ਲੋਕਾਂ ਦੇ
ਲੋਕਾਂ ਨੂੰ ਮਰਾਈ ਜਾਂਦਾ।
ਆਪਾਂ ਤਾਂ ਇੱਕ ਪਾਸੇ ਆਏ ਆ, ਤਾਂ ਇਹ ਤਿੰਨਾਂ ਪਾਸੇ ਖੜੇ ਹੀ ਗੱਲ।
ਲਾਤੇ ਲਾਤੇ ਯਾਰ, ਆਪਣੇ ਵੀ ਲਾਤੇ, ਆਪਾਂ ਸਾਰੇ ਲਾਤੇ।
ਚਾਰੇ ਬੰਨੇ ਹੀ ਆ ਜੀ, ਵਿਖਾਉਣ ਦੀ ਲੋੜ ਚਾਰੇ ਬੰਨੇ।
ਕੰਜਾ ਤੂੰ ਪੂਰਾ ਨਹੀਂ ਉਧਰ ਕੱਸਿਆ ਹੈਗਾ, ਇੱਧਰ ਤੋਂ ਜ਼ਿਆਦਾ ਤੁਸੀਂ ਕੱਸੀ ਜਾਂਦੇ ਜੇ।
ਕਿ ਹਾਂ ਅਸੀਂ ਬਾਹਰ, ਅਸੀਂ ਵੀ ਧਰਨੇ ਤੇ ਬਹਿ ਜਾਈਏ ਨਾਲ। ਮਤਲਬ ਉਹਨਾਂ ਨੇ ਨਹੀਂ ਦੇਣੇ ਸੈਕਟਰੀਆਂ ਨੇ। ਗੱਲ ਇਹ ਮੇਨ ਆ, ਗੱਲ ਤਾਂ ਮੇਨ ਇਹ ਹੈ ਕਿ ਸੈਕਟਰੀਆਂ ਨੇ ਨਹੀਂ ਦੇਣੇ। ਅਸੀਂ ਡੀਸੀ ਸਾਹਿਬ ਨੂੰ ਤਾਂ 3 ਦਿਨ ਹੋ ਗਏ ਸੰਪਰਕ ਕਰਦੇ। ਸਾਡੇ ਸੀਨੀਅਰ ਲੀਡਰਸ਼ਿਪ ਨੇ ਮਜੀਠੀਆ ਸਾਹਿਬ ਤੱਕ ਨੇ ਗੱਲ ਕੀਤੀ, ਉਹ ਆਂਦੇ ਜੀ ਮੰਡੇ ਮਿਲ ਜਾਣਗੇ ਤੁਹਾਨੂੰ। ਮੈਂ ਕੱਲ ਮੈਡਮ ਹੋਣਾ ਨਾਲ ਗੱਲ ਕੀਤੀ, ਮੈਡਮ ਆਂਦੇ ਜੀ ਸਾਰੇ ਸੈਕਟਰੀ ਇੱਥੇ ਆ, ਕੱਲ ਦੇ ਬੰਦੇ ਮਗਰ ਭੱਜ ਰਹੇ ਆ। ਹੁਣ ਹਾਰ ਕੇ ਅਸੀਂ ਕਾਲ ਦੇ ਕੇ ਆਏ ਆ ਕਿ ਯਾਰ 1-2 ਦਿਨ ਤਾਂ ਰਹਿ ਗਿਆ, ਫਿਰ ਛੁੱਟੀਆਂ 2 ਦਿਨ ਵਿੱਚ।
ਸੈਕਟਰੀ ਜਿਹੜੇ ਨੂੰ ਪੁੱਛੋ ਕਹਿੰਦਾ ਅਸੀਂ ਗੁਰਦਾਸਪੁਰ ਹੈ, ਸਾਰੇ ਹੀ ਇੱਥੇ।
ਸਾਰੇ ਇੱਥੇ ਤੁਰੇ ਫਿਰਦੇ ਆ, ਕੋਈ ਕਿਸੇ ਦੀ ਦੁਕਾਨ ਤੇ ਲੁੱਕ ਕੇ ਬੈਠਾ ਹੋਇਆ, ਕੋਈ ਕਿਸੇ ਪੁਲ ਤੇ ਖੜਾ ਹੈ।
ਲੋਕ ਰਾਜ ਨੂੰ ਜਿਹੜਾ ਸਾਰਿਆਂ ਨਾਲੋਂ ਮੁੱਢਲਾ ਉਹਦੇ ਵਿੱਚ ਕੇਂਦਰ ਹੈ, ਉਹ ਹੈ panchayat ਦੀਆਂ election. 70% punjab ਪਿੰਡਾਂ ਵਿੱਚ ਵਸਦਾ। ਮੈਂ ਸਮਝਦਾ ਭਗਵੰਤ ਮਾਨ ਨੇ ਤੇ ਉਹਦੀ ਟੀਮ ਨੇ ਵੱਡਾ ਇੱਕ ਪਾਪ ਕੀਤਾ, ਬਹੁਤ ਵੱਡਾ ਮੈਂ ਪਾਪ ਗਿਣਦਾ ਇਸ ਗੱਲ ਨੂੰ ਕਿ ਤੁਸੀਂ ਪਹਿਲੀ ਗੱਲ ਤੇ election ਕਰਾਉਣ ਦਾ ਤੁਹਾਡਾ ਮਤਲਬ ਹੀ ਹੈ ਨਹੀਂ ਸੀ। ਕਹਿਣ ਦਾ ਮਤਲਬ ਕਿ ਤੁਹਾਡੀ ਆਪਣੀ ਨੀਅਤ ਹੈ ਨਹੀਂ, ਸੌਰੀ, ਕਹਿਣ ਦਾ ਮਤਲਬ ਸੀ ਕਿ ਤੁਹਾਡੀ ਨੀਅਤ ਹੈ ਨਹੀਂ ਸੀ। ਆਨਰੇਬਲ ਹਾਈ ਕੋਰਟ ਦੀ ਡਾਇਰੈਕਸ਼ਨਸ ਤੇ ਤੁਹਾਨੂੰ ਇਹ ਮਜਬੂਰੀ ਨਾਲ ਕਰਾਉਣੀਆਂ ਪਈਆਂ। ਫਿਰ ਫਲੋਰ ਆਫ the house ਤੇ ਜਦੋਂ ਸੈਸ਼ਨ ਚੱਲ ਰਿਹਾ ਸੀ, ਸਰਦਾਰ ਤ੍ਰਿਪਤ ਰਜਿੰਦਰ ਸਿੰਘ bajwa ਜੀ ਨੇ ਉੱਠ ਕੇ ਬਕਾਇਦਾ ਤੌਰ ਭਗਵੰਤ ਮਾਨ ਨੂੰ ਇਹ ਸਵਾਲ ਕੀਤਾ, ਮਾਨ ਸਾਹਿਬ, panchayat ਦੀਆਂ ਇਲੈਕਸ਼ਨਾਂ ਤੁਸੀਂ ਕਰਨ ਲੱਗੇ ਹੋ, ਕੀ ਅਸੀਂ ਆਸ ਰੱਖੀਏ ਕਿ ਲੋਕਾਂ ਨੂੰ ਤੁਸੀਂ election ਲੜਨ ਦੋਗੇ ਫ੍ਰੀ ਐਂਡ ਫੇਅਰ? ਉੱਥੇ ਭਗਵੰਤ ਮਾਨ ਨੇ ਅਸ਼ੋਰੈਂਸ ਦਿੱਤੀ ਫਲੋਰ ਕਿ ਤੁਸੀਂ ਬਿਲਕੁਲ ਫਿਕਰ ਨਾ ਕਰੋ, ਕਿਸੇ ਨੂੰ ਵੀ ਰੋਕਿਆ ਨਹੀਂ ਜਾਏਗਾ। ਤੋਂ ਮੈਨੂੰ ਅੱਜ ਰੰਧਾਵਾ ਸਾਹਿਬ ਸਾਡੇ ਨਾਲ ਨੇ, ਮੈਂਬਰ ਪਾਰਲੀਮੈਂਟ ਸਾਡੇ, bajwa ਸਾਹਿਬ ਨਾਲ ਨੇ ਜਿਹੜੇ panchayat ਦੇ ਖੁਦ ਮਿਨਿਸਟਰ ਰਹੇ ਨੇ 5 ਸਾਲ, ਪਾਹੜਾ ਜੀ ਸਾਡੇ ਨਾਲ ਨੇ ਜਿਹੜੇ ਸਾਡੇ ਐਮਐਲਏ ਨੇ ਗੁਰਦਾਸਪੁਰ ਦੇ। ਸਾਨੂੰ ਬਹੁਤ ਅਫਸੋਸ ਨਾਲ ਕਹਿਣਾ ਪਿਆ, 2 ਦਿਨ ਹੋ ਗਏ ਨੇ ਸਾਰੇ ਐਮਐਲਏਜ਼ ਨੂੰ ਆਪਣੇ ਆਪਣੇ ਹਲਕਿਆਂ ਦੇ ਵਿੱਚ ਬੂਥ ਉੱਥੇ ਬਲਾਕਸ ਤੇ ਜਾਣ ਤੇ। ਪਹਿਲੀ ਗੱਲ ਤੇ ਮੈਜੋਰਿਟੀ ਸੈਕਟਰੀ ਜਿਹੜਾ ਮੈਂ ਸਮਝਦਾ ਜੂਨੀਅਰ ਮੋਸਟ ਆਫੀਸਰ, ਉਹ ਬੰਦਾ ਅਵੇਲੇਬਲ ਹੀ ਕੋਈ ਨਹੀਂ ਹੋ ਰਿਹਾ, ਟੈਲੀਫੋਨ ਆਫ ਕਰਤੇ ਨੇ। ਜਦੋਂ ਕਿਤੇ ਗਲਤੀ ਨਾਲ ਕੋਈ ਮਿਲ ਜਾਂਦਾ, ਉਹ ਦੱਸ ਦਿੰਦੇ ਕਿ ਜੀ ਸਾਡੇ ਤੇ ਇੰਨਾ ਜ਼ਿਆਦਾ ਪ੍ਰੈਸ਼ਰ ਹੈ ਬੀਡੀਪੀਓਜ਼ ਦਾ। ਬੀਡੀਪੀਓ ਕਹਿ ਦਿੰਦਾ ਮੇਰੇ ਤੇ ਡੀਡੀਪੀਓ ਦਾ, ਡੀਡੀਪੀਓ ਨੂੰ ਪੁੱਛੀਦਾ, ਉਹ ਕਹਿੰਦਾ ਮੇਰੇ ਕੋਲ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ। ਹੁਣ ਵੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਕੋਲ ਹੋ ਕੇ ਆਏ ਹਾਂ, 2 ਘੰਟੇ ਬੈਠ ਕੇ ਆਏ। ਕੋਈ ਕਿਸੇ ਕਿਸਮ ਦੀ ਅਸ਼ੋਰੈਂਸ ਜਿਹੜੀ ਲਿਪ ਸਰਵਿਸ ਜ਼ਰੂਰ ਹੈ, ਜ਼ੁਬਾਨੀ ਕਿ ਬਿਲਕੁਲ ਜੀ ਤੁਸੀਂ ਫਿਕਰ ਹੀ ਨਾ ਕਰੋ ਜੀ। ਕੰਪਲੀਟ ਦਿਨ ਵੇਸਟ ਕਰ ਦਿੱਤੇ ਗਏ। ਅੱਜ ਦਾ ਦਿਨ 2 ਵੱਜ ਗਏ ਨੇ, ਆਲਮੋਸਟ ਦਿਨ ਇਹ ਟੱਪ ਗਿਆ ਤੇ ਦੋ ਛੁੱਟੀਆਂ ਨੇ ਤੇ ਹੁਣ ਕੱਲੀ 4 ਤਰੀਕ ਤੋਂ। ਮੈਂ ਸਮਝਣਾ ਸਾਡੀ ਜੋ ਸਾਨੂੰ ਨਜ਼ਰ ਆਉਂਦਾ ਪੋਲੀਟੀਕਲ ਤਜਰਬੇ ਤੋਂ ਕਿ ਇਹਨਾਂ ਦੀ ਨੀਅਤ ਕਿਉਂਕਿ ਆਪ ਦੀ ਆਪਣੀ ਗਰਾਊਂਡ ਥੱਲੋਂ ਖਿਸਕ ਚੁੱਕੀ ਹੈ, ਇਹਨਾਂ ਵੱਲੋਂ ਕੋਈ ਬੰਦੇ election ਵੀ ਨਹੀਂ ਲੜਨਾ ਚਾਹੁੰਦੇ। ਨਹੀਂ ਤੇ ਹਮੇਸ਼ਾ ਸਰਕਾਰਾਂ ਦਾ ਇੰਨਾ ਪ੍ਰਭਾਵ ਹੁੰਦਾ ਕਿ ਆਪੋਜੀਸ਼ਨ ਨੂੰ ਕੈਂਡੀਡੇਟ ਲੱਭਣੇ ਮੁਸ਼ਕਿਲ ਹੁੰਦੇ ਨੇ। ਇੱਥੇ ਸਾਡੇ ਕੋਲ ਕੈਂਡੀਡੇਟ ਇੱਕ ਇੱਕ ਪਿੰਡ ਚੋਂ ਦੋ ਦੋ ਤਿੰਨ ਤਿੰਨ ਨੇ, ਇਹਨਾਂ ਕੋਲ ਬੰਦਾ ਕੋਈ ਨਹੀਂ। ਇਹਨਾਂ ਦੇ ਐਮਐਲਏ, ਮੇਰੀ ਇਹ ਵੀ ਗੱਲ ਇੱਕ ਚੰਗੀ ਤਰ੍ਹਾਂ ਸੁਣ ਲਓ, ਪਹਿਲੀ ਗੱਲ ਤੇ ਇਹਨਾਂ ਦੇ ਐਮਐਲਏ ਕੋਈ ਇੱਕ ਅੱਧਾ, ਇੱਕ ਐਮਐਲਏ ਇਹਨਾਂ ਦਾ ਇਹੋ ਜਿਹਾ ਜਿਹਨੇ ਪੰਜ ਸੱਤ ਸੈਕਟਰੀ ਪਿਛਲੇ 4 ਦਿਨਾਂ ਦੇ ਘਰ ਹੀ ਸਵਾਏ, ਉਹਨਾਂ ਨੂੰ ਬਕਾਇਦਾ ਤੌਰ ਜਿਸ ਤਰ੍ਹਾਂ ਚੁੱਕ ਕੇ ਕਿਸੇ ਨੂੰ ਆਪਣੀ ਹਿਫਾਜ਼ਤ 'ਚ ਰੱਖ ਲਿਆ, ਬਾਕੀਆਂ ਨੇ ਦੁਕਾਨ ਖੋਲ੍ਹ ਲਈ। ਇਹ ਮੇਰਾ ਓਪਨ ਚਾਰਜ ਹੈ। ਕਰੋੜਾਂ ਰੁਪਈਏ, ਕਰੋੜਾਂ ਰੁਪਈਏ change, they are changing hands. ਪਹਿਲੇ ਤੇ ਜਿੱਥੇ ਰਿਜ਼ਰਵੇਸ਼ਨ ਹੋਈਆਂ ਉਹਨਾਂ ਕੋਲੋਂ ਪੈਸੇ ਲਏ ਗਏ ਨੇ। ਮੈਂ ਸਾਰੇ ਅਸੈਂਬਲੀ ਹਲਕੇ ਗੁਰਦਾਸਪੁਰ ਦੀ ਗੱਲ ਕਰ ਰਿਹਾ, ਕੋਈ ਇੱਕ ਨੂੰ ਨਹੀਂ ਛੱਡ ਰਿਹਾ। ਰਿਜ਼ਰਵੇਸ਼ਨ ਕਰਨ ਦੇ ਪੈਸੇ, ਫਿਰ ਰਿਜ਼ਰਵੇਸ਼ਨ ਰੋਕਣ ਦੇ ਪੈਸੇ, ਤਿੰਨ ਤਿੰਨ ਬੰਦਿਆਂ ਕੋਲ ਇੱਕ ਇੱਕ ਪਿੰਡ ਦੇ ਵਿੱਚ ਜਿਹੜੇ ਇਹਨਾਂ ਦੇ ਹਾਰੇ ਤੇ ਜਿੱਤੇ ਨੇ।
ਜਿੱਤਿਆ ਤਾਂ ਕੋਈ ਇੱਕ ਅੱਧਾ ਹੀ ਹੈ, ਪਰ ਜਿੱਥੇ ਵੀ ਕਿਤੇ ਕੋਈ ਜਿੱਤਿਆ ਵੀ ਹੈ, ਇਹਨਾਂ ਨੇ ਦੁਕਾਨ ਖੋਲ੍ਹੀ। ਮੈਂ ਸਮਝਦਾ ਇਹਦੇ ਨਾਲੋਂ ਚੰਗਾ ਸੀਜ਼ਨ ਇਹਨਾਂ ਵਾਸਤੇ ਹੋਰ ਕੋਈ। ਪੰਜਾਬ ਦੇ ਲੋਕਾਂ ਨੂੰ ਅਸੀਂ ਅਪੀਲ ਕਰਨੀ ਹੈ ਕਿ ਤੁਹਾਡੇ ਸਾਹਮਣੇ ਹੈ, ਇਹਨਾਂ ਨੇ ਜੋ ਜੋ ਕਿਹਾ ਹਮੇਸ਼ਾ ਫਰਾਡ ਕੀਤਾ, ਝੂਠ ਬੋਲਿਆ। ਜੇ ਪੰਚਾਇਤਾਂ ਜੇ ਕਰਨਗੇ ਤੇ ਅੱਗੇ ਮਿਊਨਿਸਪੈਲਿਟੀਆਂ ਤੇ ਕਾਰਪੋਰੇਸ਼ਨਾਂ 'ਚ ਕੀ ਤੁਸੀਂ ਆਸ ਉਮੀਦ ਇਹਨਾਂ ਤੋਂ ਕਰ ਸਕਦੇ? ਸੋ ਸਾਨੂੰ ਕੋਈ ਆਸ ਨਾ ਉਮੀਦ ਭਗਵੰਤ ਤੇ ਹੈ, ਨਾ ਇਹਦੀ ਸਰਕਾਰ ਤੇ ਹੈ, ਨਾ ਇਹਨਾਂ ਦੀ ਐਡਮਿਨਿਸਟ੍ਰੇਸ਼ਨ।